ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਸ਼੍ਰੀਨਗਰ ਦੀਆਂ ਦੋ ਮਸ਼ਹੂਰ ਥਾਵਾਂ ਦੇਖਾਂਗੇ, ਇੱਕ Mughal garden, ਇੱਕ Dargah Hazratbal. ਇਹ ਦੋਨੋਂ ਬਹੁਤ ਮਸ਼ਹੂਰ ਥਾਵਾਂ ਨੇ ਸ਼ਹਿਰ ਸ਼੍ਰੀਨਗਰ ਦੀਆਂ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਆਪਾਂ ਚੱਲਦੇ ਹਾਂ ਪਹਿਲਾਂ Mughal garden, ਫਿਰ ਉਸ ਤੋਂ ਬਾਅਦ 'ਚੋਂ ਆਪਾਂ ਜਾਵਾਂਗੇ Dargah Hazratbal. ਹੁਣ ਆਪਾਂ ਪਹੁੰਚੇ ਹਾਂ Mughal garden ਤੇ ਆਪਣੇ ਸਾਰੇ ਨਾਲ ਗਰੁੱਪ ਵਾਲੇ ਨੇ ਤੇ ਆਪਾਂ Mughal garden ਹੁਣ ਦੇਖਣ ਪਹੁੰਚੇ ਹਾਂ। ਚੱਲਦੇ ਹਾਂ Mughal garden ਦੇ ਵਿੱਚ। ਆਹ ਸਾਹਮਣੇ Mughal garden ਹੈ ਤੇ ਇਹਦੇ ਅੰਦਰ ਆਪਾਂ ਐਂਟਰੀ ਕਰਦੇ ਹਾਂ। ਤੇ ਇਹ ਵੀ ਗਾਰਡਨ ਆ, ਬਹੁਤ ਸੋਹਣਾ ਗਾਰਡਨ ਹੈ। ਇੱਧਰ ਆ ਗਈ ਡਲ ਲੇਕ। ਡਲ ਲੇਕ ਦੇ ਬਿਲਕੁਲ ਇਹ ਕੰਢੇ ਤੇ ਆ, ਨਾਲ ਆਹ ਡਲ ਲੇਕ ਹੈ। ਇਹ ਵੀ ਆਪਾਂ ਘੁਮਾਵਾਂਗੇ ਆਉਣ ਵਾਲੇ ਵਲੌਗਸ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਡਲ ਲੇਕ। ਬਹੁਤ ਲੰਬੀ ਹੈ ਇਹ, ਚੌਵੀ ਕਿਲੋਮੀਟਰ ਲੰਬੀ ਹੈ ਇਹ ਡਲ ਲੇਕ। ਚੱਲਦੇ ਹਾਂ ਹੁਣ ਆਪਾਂ Mughal garden ਦੇ ਵਿੱਚ। ਚੱਲਦੇ ਹਾਂ ਆਪਾਂ, ਦੇਖਦੇ ਹਾਂ Mughal garden. ਤੇ ਇਹਦਾ ਨਾਮ ਹੈ, ਪੂਰਾ ਨਾਮ Mughal garden Nishat, department of horticulture Kashmir. ਤੇ ਹੌਰਟੀਕਲਚਰ ਡਿਪਾਰਟਮੈਂਟ ਦੇ ਅੰਡਰ ਆਉਂਦਾ Mughal garden. ਦੇਖਦੇ ਹਾਂ ਆਪਾਂ, ਇਹਦੀ ਮੇਨ ਐਂਟਰੀ ਹੈ Mughal garden ਦੀ। ਤੇ ਇੱਥੋਂ ਆਪਾਂ ਅੰਦਰ ਚੱਲਦੇ ਹਾਂ। ਇਹ ਵੀ ਉਸੇ ਤਰ੍ਹਾਂ ਗਾਰਡਨ ਹੈ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ। Mughal garden ਦੇ ਆਪਾਂ ਅੰਦਰ ਆ ਗਏ ਤੇ ਕੁਛ ਇਸ ਤਰ੍ਹਾਂ ਦਾ ਇਹ Mughal garden. ਤੇ ਇਹਦੀ ਐਂਟਰੀ ਤੇ ਇਸ ਤਰ੍ਹਾਂ ਸਾਰੇ ਫੁੱਲ ਜਿਹੜੇ ਲੱਗੇ ਹੋਏ ਨੇ, ਬਹੁਤ ਸੋਹਣੇ ਸੋਹਣੇ ਫੁੱਲ ਜਿਹੜੇ ਉਹ ਲੱਗੇ ਹੋਏ ਨੇ। ਤੇ ਚੱਲਦੇ ਹਾਂ ਆਪਾਂ ਅੰਦਰੋਂ ਹੋਰ ਦੇਖਦੇ ਹਾਂ ਜਾ ਕੇ ਸਾਰਾ Mughal garden. ਦੋਨੋਂ ਸਾਈਡ ਡੈਕੋਰੇਸ਼ਨ ਵਾਸਤੇ ਜਿਹੜੇ ਉਹ ਫੁੱਲ ਲਾਏ ਹੋਏ ਨੇ। ਇਹ ਬਿਲਕੁਲ ਡਲ ਲੇਕ ਤੇ ਕੰਢੇ ਤੇ ਹੈ ਜਿਹੜਾ ਇਹ Mughal garden ਬਣਿਆ ਹੋਇਆ। ਤੇ ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੇ ਮੇਨਟੇਨ ਕਰਕੇ ਰੱਖੇ ਹੋਏ ਨੇ ਸਾਰੇ ਗਾਰਡਨ, ਹਨਾ। ਤੇ ਅੰਦਰੋਂ ਜਾ ਕੇ ਆਪਾਂ ਦੇਖਦੇ ਹਾਂ। ਆਹ Mughal garden ਦੀ ਸਾਰੀ ਇੱਥੇ ਹਿਸਟਰੀ ਜਿਹੜੀ ਉਹ ਲਿਖੀ ਹੋਈ ਹੈ ਤੇ ਇਹਦੇ ਉੱਪਰ ਲਿਖ ਕੇ ਦੱਸਿਆ ਹੋਇਆ ਵੀ ਸਤਾਰ੍ਹਵੀਂ ਸੈਂਚੁਰੀ ਦੇ ਵਿੱਚ ਇਹ ਬਣਾਇਆ ਗਿਆ ਸੀ। The most senior noble of the Mughal court Mirza Abul Hasan ਔਰ Asaf Jahan, younger brother of Empress Noor Jahan and the father in law of the Emperor Shah Jahan. The garden was constructed in sixteen thirty four. ਸੋਲਾਂ ਸੌ ਚੌਂਤੀ ਏ ਡੀ ਦੇ ਵਿੱਚ ਇਹ ਸਾਰਾ ਮਤਲਬ ਤਿਆਰ ਕੀਤਾ ਗਿਆ ਸੀ ਜਿਹੜਾ ਇਹ ਗਾਰਡਨ। ਇੱਥੇ ਸਾਰੀ ਹਿਸਟਰੀ ਜਿਹੜੀ ਉਹ ਲਿਖੀ ਹੋਈ ਹੈ ਤੇ ਮੈਂ ਜ਼ੂਮ ਕਰ ਦੇਣਾ, ਇਹ ਤੁਸੀਂ ਪੜ੍ਹ ਸਕਦੇ ਹੋ ਸਾਰੀ ਹਿਸਟਰੀ ਇਹਦੀ। ਇਹ ਸਾਰਾ ਜਿਹੜਾ ਇਹ ਗਾਰਡਨ ਆ ਨਾ, ਮੁਗਲਾਂ ਵੱਲੋਂ ਬਣਾਇਆ ਗਿਆ ਸੀ, ਜਿਵੇਂ ਆਪਾਂ ਤੁਹਾਨੂੰ ਹਿਸਟਰੀ ਇਹਦੀ ਦੱਸੀ ਹੈ। ਤੇ ਅੰਦਰ ਚੱਲਦੇ ਹਾਂ ਆਪਾਂ, ਉੱਪਰ ਨੂੰ ਇਹ ਰਸਤਾ ਜਾਂਦਾ ਤੇ ਇੱਥੋਂ ਇਹ ਸਾਰਾ ਗਾਰਡਨ ਆਪਾਂ ਜਾ ਕੇ ਦੇਖਦੇ ਹਾਂ। ਤੇ ਬਿਲਕੁਲ ਇਹ ਪੁਰਾਤਨ ਬਣਿਆ ਹੋਇਆ, ਬਿਲਕੁਲ ਪੁਰਾਣਾ, ਜਿਹੜੀ ਇਹਦੀ ਬਣਤਰ ਆ ਨਾ, ਹਲੇ ਵੀ ਇਹ ਸੰਭਾਲ ਕੇ ਰੱਖਿਆ ਹੋਇਆ ਆ। ਜਿਹੜਾ ਪੱਥਰ ਦਾ ਇਹ ਬਣਿਆ ਹੋਇਆ, ਪੌੜੀਆਂ ਵੀ ਇਹਦੀਆਂ ਬਿਲਕੁਲ ਉਸੇ ਤਰ੍ਹਾਂ ਪੁਰਾਣੀਆਂ ਨੇ।
ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਮਹਿਲ ਹੁੰਦੇ ਸੀ। ਤੇ ਉੱਪਰ ਚੱਲ ਕੇ ਆਪਾਂ ਸਾਰਾ ਇਹ ਦੇਖਦੇ ਹਾਂ। ਤੇ ਇਹਦੇ ਵਿੱਚ ਵੀ ਫੋਟੋਗ੍ਰਾਫੀ ਤੁਸੀਂ ਕਰ ਸਕਦੇ ਹੋ ਹਨਾ। ਬਹੁਤ ਸੋਹਣੇ ਸੋਹਣੇ ਫਲਾਰ ਇੱਥੇ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ ਇਹ ਗਾਰਡਨ ਦੇ ਵਿੱਚ। ਜਿਵੇਂ ਆਪਾਂ ਪਿਛਲਾ ਪਿਛਲਾ ਗਾਰਡਨ ਦੇਖਿਆ ਸੀ, ਤੇ ਉਸੇ ਤਰ੍ਹਾਂ ਇੱਥੇ ਵੀ ਬਹੁਤ ਸੋਹਣੇ ਸੋਹਣੇ ਜਿਹੜੇ ਫਲਾਵਰ ਉਹ ਲੱਗੇ ਹੋਏ ਨੇ। ਤੇ ਇੱਥੋਂ ਸਾਹਮਣੇ ਉਹ ਡਲ ਝੀਲ ਦਾ ਜਿਹੜਾ ਬਹੁਤ ਸੋਹਣਾ ਨਜ਼ਾਰਾ ਦਿਖਦਾ, ਤੇ ਇਹ ਵਿਊ ਬਹੁਤ ਵਧੀਆ, ਇਹ ਡਲ ਲੇਕ ਦਾ ਸਾਰਾ ਨਜ਼ਾਰਾ ਇੱਥੋਂ ਦੇਖਣ ਨੂੰ ਮਿਲਦਾ ਆਪਾਂ ਨੂੰ। ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਾਂ। ਆਹ ਸਾਰੀ ਡਲ ਝੀਲ ਹੈ, ਬਹੁਤ ਵੱਡੀ ਝੀਲ ਹੈ ਇਹ, ਵੀਹ ਤੋਂ ਲੈ ਕੇ ਚੌਵੀ ਕਿਲੋਮੀਟਰ ਤੱਕ ਦਾ ਏਰੀਆ ਇਹ ਸਾਰੀ ਝੀਲ ਦਾ। ਤੇ ਚੱਲਦੇ ਹਾਂ ਆਪਾਂ ਅੱਗੇੋਂ ਦੇਖਦੇ ਹਾਂ ਸਾਰਾ Mughal garden ਜਾ ਕੇ। ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੇ ਗਾਰਡਨਾਂ ਨੂੰ ਮੇਨਟੇਨ ਜਿਹੜਾ ਉਹ ਕਰਕੇ ਰੱਖਿਆ ਹੋਇਆ, ਤੇ ਫੋਟੋਆਂ ਬਹੁਤ ਸੋਹਣੀਆਂ ਆਉਂਦੀਆਂ ਨੇ ਕਿਉਂਕਿ ਪਿੱਛੇ ਪਹਾੜਾਂ ਦਾ ਵਿਊ ਬਹੁਤ ਸੋਹਣਾ ਆਉਂਦਾ ਨਾ, ਬਹੁਤ ਸੋਹਣਾ ਵਿਊ ਹੈ। ਤੇ ਆਹ ਸਾਈਡ ਆਪਾਂ ਜਾ ਕੇ ਦੇਖਦੇ ਹਾਂ, ਤੇ ਆਹ ਸਾਈਡ ਵੀ ਫੋਟੋਗ੍ਰਾਫੀ ਵਾਸਤੇ ਵਿਊ ਪੁਆਇੰਟ ਜਿਹੜੇ ਉਹ ਬਣੇ ਹੋਏ ਨੇ। ਇੱਥੇ ਕੁਛ ਫੁਹਾਰੇ ਜਿਹੜੇ ਉਹ ਚੱਲਦੇ ਨੇ ਹਨਾ, ਇੱਥੇ ਫੋਟੋਗ੍ਰਾਫੀ ਤੁਸੀਂ ਜਿਹੜੀ ਉਹ ਕਰਵਾ ਸਕਦੇ ਹੋ, ਫੋਟੋਆਂ ਖਿੱਚ ਸਕਦੇ ਹੋ। ਤੇ ਸਾਰਾ ਇਹ ਗਾਰਡਨ ਜਿਹੜਾ ਉਹ ਮੁਗਲਾਂ ਵੱਲੋਂ ਬਣਾਇਆ ਗਿਆ ਸੀ, ਸਾਰੀ ਆਪਾਂ ਹਿਸਟਰੀ ਜਿਵੇਂ ਉਹ ਦੱਸੀ ਹੈ। ਤੇ ਆਹ ਸਾਈਡ ਤੋਂ ਸਾਰਾ ਵਿਊ ਆਉਂਦਾ ਡਲ ਲੇਕ ਦਾ, ਪਹਿਲਾਂ ਵੀ ਆਪਾਂ ਜਿਵੇਂ ਤੁਹਾਨੂੰ ਦਿਖਾਇਆ। ਮੇਨ ਤਾਂ ਇੱਥੋਂ ਇਹ ਹੈ, ਬਹੁਤ ਸੋਹਣਾ ਲੱਗਦਾ ਇੱਥੋਂ ਜਿਹੜਾ ਸਾਰਾ ਇਹ ਵਿਊ ਆਉਂਦਾ ਡਲ ਝੀਲ ਦਾ। ਇੱਥੋਂ ਫੋਟੋਆਂ ਬਹੁਤ ਸਾਰੇ ਜਾਣੇ ਬੈਠ ਕੇ ਕਲਿੱਕ ਕਰਦੇ ਨੇ। ਤੇ ਆਪਾਂ ਅੱਗੇ ਚੱਲਦੇ ਹਾਂ, ਅੱਗੇੋਂ ਸਾਰਾ ਹੋਰ ਮੁਗਲ ਪਾਰਕ ਜਿਹੜਾ ਉਹ ਦੇਖਦੇ ਹਾਂ। ਇਸ ਤਰ੍ਹਾਂ ਸਾਰੇ ਇਹਦੇ 'ਚ ਫੁਫਾਰੇ ਜਿਹੜੇ ਉਹ ਲੱਗੇ ਹੋਏ ਨੇ। ਦੇਖ ਲਓ ਵੀ ਇੰਨੇ ਸਾਲ ਪੁਰਾਣਾ ਇਹ, ਬਹੁਤ ਸੌ ਸਾਲ ਪੁਰਾਣਾ ਇਹ ਜਿਹੜਾ ਉਹ ਗਾਰਡਨ ਹੈ। ਉਹਨਾਂ ਸਮਿਆਂ ਦੇ ਵਿੱਚ ਐਵੇਂ ਦੇ ਗਾਰਡਨ ਜਿਹੜੇ ਉਹ ਬਣਾਏ ਜਾਂਦੇ ਸੀਗੇ। ਤੇ ਇਸ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਜਿਹੜੇ ਫੁੱਲ ਅਲੱਗ-ਅਲੱਗ ਤਰੀਕੇ ਦੇ ਉਹ ਲਾਏ ਹੋਏ ਨੇ ਹਨਾ। ਤੇ ਆਹ ਇੱਥੇ ਬਹੁਤ ਸੋਹਣੀਆਂ ਫੋਟੋਆਂ, ਬਹੁਤ ਸੋਹਣੀਆਂ ਵੀਡੀਓ ਆਉਂਦੀਆਂ ਨੇ। ਆਹ ਜਿਹੜੇ ਫੁਫਾਰੇ ਚੱਲਦੇ ਨੇ, ਜਿਵੇਂ ਰਾਜਾ ਮਹਾਰਾਜਿਆਂ ਦੇ ਸਮਿਆਂ ਦੇ ਵਿੱਚ ਹੁੰਦਾ ਸੀ, ਕਿਉਂਕਿ ਇਹ ਮੁਗਲਾਂ ਦਾ ਬਣਾਇਆ ਹੋਇਆ, ਉਹਨਾਂ ਦੇ ਆਰਕੀਟੈਕਚਰ ਸੀਗੇ ਜਿਹੜੇ। ਤੇ ਜਿਵੇਂ ਕਿਲ੍ਹੇ ਆਪਾਂ ਦੇਖਦੇ ਹਾਂ ਮੁਗਲਾਂ ਦੇ ਬਣਾਏ ਹੋਏ, ਤੇ ਉਹ ਵੀ ਬਹੁਤ ਸੋਹਣੇ ਸੋਹਣੇ ਬਣਾਏ ਹੋਏ ਨੇ। ਤੇ ਇਹ ਵੀ ਬਹੁਤ ਖੂਬਸੂਰਤ ਜਿਹੜਾ ਉਹ ਬਣਾਇਆ ਹੋਇਆ ਸਾਰਾ ਗਾਰਡਨ। ਬਹੁਤ ਸੋਹਣੇ ਸੋਹਣੇ ਫੁੱਲ ਜਿਹੜੇ ਉਹ ਦੇਖਣ ਨੂੰ ਇੱਥੇ ਮਿਲਦੇ ਨੇ ਇਹ ਗਾਰਡਨ ਦੇ ਵਿੱਚ। ਨੇਚਰ ਬਹੁਤ ਤੁਹਾਨੂੰ ਦੇਖਣ ਨੂੰ ਮਿਲੂ ਇੱਥੇ। ਤੇ ਉੱਪਰ ਸਾਰਾ ਪਹਾੜਾਂ ਦਾ ਵਿਊ ਜਿਹੜਾ ਆਉਂਦਾ। ਤੇ ਅੱਗੇ ਚੱਲਦੇ ਆਂਗੇ ਆਪਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਤੇ ਟੂਰਿਸਟ ਬਹੁਤ ਜ਼ਿਆਦਾ ਆਉਂਦਾ ਕਸ਼ਮੀਰ ਦੇ ਵਿੱਚ ਹਨਾ, ਜਿਵੇਂ ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀਗਾ। ਤੇ ਇਹ ਪਾਰਕ ਦੇ ਵਿੱਚ ਵੀ ਬਹੁਤ ਜ਼ਿਆਦਾ ਟੂਰਿਸਟ ਜਿਹੜੇ ਉਹ ਆਏ ਹੋਏ ਨੇ ਹਨਾ। ਕੋਈ ਕਿਸੇ ਸਟੇਟ ਤੋਂ ਆਇਆ ਹੋਇਆ, ਕੋਈ ਮੁੰਬਈ ਤੋਂ ਹਨਾ। ਸਾਨੂੰ ਕਾਫੀ ਸਾਰੇ ਟੂਰਿਸਟ ਜਿਹੜੇ ਉਹ ਮਿਲੇ, ਅਲੱਗ-ਅਲੱਗ ਸਟੇਟਾਂ ਤੋਂ ਜਿਹੜੇ ਆਏ ਹੋਏ ਨੇ ਇੱਥੇ ਘੁੰਮਣ। ਤੇ ਬਹੁਤ ਵੱਡਾ ਪਾਰਕ ਹੈ ਇਹ ਵੀ, ਜਿਵੇਂ ਆਪਾਂ ਪਹਿਲਾ ਪਾਰਕ ਦੇਖ ਕੇ ਆਏ ਸੀ ਉਹਦੇ ਵਾਂਗੇ ਬਹੁਤ ਦੂਰ ਤੱਕ ਹੈ ਸਾਰਾ। ਆਪਾਂ ਜਾ ਕੇ ਦੇਖਦੇ ਹਾਂ ਇਹ ਪਾਰਕ।
ਅੱਗੇ ਚੱਲ ਕੇ ਦੇਖਦੇ ਹਾਂ ਕੁਝ ਹੋਰ ਪਾਰਕ। ਤੇ ਆ ਬਾਈ ਹੁਣੀ ਇੱਥੇ ਪਾਣੀ ਲਾਉਣ ਲੱਗੇ ਹੋਏ ਨੇ ਫੁੱਲਾਂ ਨੂੰ, ਇਹ ਸਾਰੀ ਸਾਂਭ ਸੰਭਾਲ ਕਰਦੇ ਨੇ। ਮੇਨ ਗੱਲ ਆ ਵੀ ਇੰਨੇ ਫੁੱਲਾਂ ਦੀ ਸਾਂਭ ਸੰਭਾਲ ਕਰਨੀ ਬਹੁਤ ਔਖੀ ਹੈ ਤੇ ਇਹਨੂੰ ਮੇਨਟੇਨ ਕਰਕੇ ਰੱਖਣਾ ਬਹੁਤ ਔਖਾ, ਤੇ ਬਹੁਤ ਸੋਹਣੇ ਤਰੀਕੇ ਨਾਲ ਇਹਨੂੰ ਮੇਨਟੇਨ ਕਰਕੇ ਇਹ ਰੱਖਦੇ ਨੇ। ਤੇ ਆਹ ਸਾਰਾ ਰਸਤਾ ਅੱਗੇ ਤੱਕ ਜਾਂਦਾ ਤੇ ਅੱਗੇ ਦੂਰ ਤੱਕ ਹੈ, ਬਿਲਕੁਲ ਉਹ ਪਹਾੜ ਦੀ ਜੜ ਤੱਕ, ਬਹੁਤ ਦੂਰ ਤੱਕ ਹੈ ਇਹ ਜਿਹੜਾ ਪਾਰਕ ਸਾਰਾ ਆਪਾਂ ਜਾ ਕੇ ਦੇਖਦੇ ਹਾਂ। ਤੇ ਇਹ ਪਾਰਕ ਦੇ ਵਿੱਚ ਵੀ ਜਿਹੜੀ ਕਸ਼ਮੀਰੀ ਡਰੈਸ ਹੈ ਨਾ ਪਾ ਕੇ ਤੁਸੀਂ ਫੋਟੋਗ੍ਰਾਫੀ ਕਰਵਾ ਸਕਦੇ ਹੋ, ਉਹ ਦੂਸਰੀ ਸਾਈਡ ਆ, ਉਹ ਵੀ ਮੈਂ ਤੁਹਾਨੂੰ ਦਿਖਾ ਕੇ ਆਉਣਾ। ਜਿਵੇਂ ਪਹਿਲਾਂ ਤੁਹਾਨੂੰ ਪਿਛਲੇ ਆਪਾਂ ਉਹਦੇ ਵਿੱਚ ਦਿਖਾਇਆ ਸੀ, ਪਿਛਲਾ ਜਿਹੜਾ ਪਾਰਕ ਦੇਖ ਕੇ ਆਏ ਹਾਂ, ਪਿਛਲਾ ਜਿਹੜਾ ਗਾਰਡਨ ਦੇਖ ਕੇ ਆਏ ਹਾਂ ਉੱਥੇ ਦਿਖਾਇਆ ਸੀ, ਤੇ ਇਹਦੇ 'ਚ ਵੀ ਉਸੇ ਤਰ੍ਹਾਂ। ਤੇ ਉਧਰ ਡਰੈਸਾਂ ਜਿਹੜੀਆਂ ਉਹ ਰੱਖੀਆਂ ਹੋਈਆਂ ਨੇ, ਤੁਸੀਂ ਉੱਥੇ ਫੋਟੋਗ੍ਰਾਫੀ ਜਿਹੜੀ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਸਾਰੇ ਸੋਹਣੇ ਸੋਹਣੇ ਇੱਥੇ ਫੁੱਲ ਆਪਾਂ ਨੂੰ ਦੇਖਣ ਨੂੰ ਜਿਹੜੇ ਉਹ ਮਿਲਣਗੇ ਇਹ ਗਾਰਡਨ ਦੇ ਵਿੱਚ। ਅਲੱਗ-ਅਲੱਗ ਤਰੀਕੇ ਦੇ ਪੇੜ ਫੁੱਲ ਇੱਥੇ ਜਿਹੜੇ ਲੱਗੇ ਹੋਏ ਨੇ, ਪੌਦੇ ਲੱਗੇ ਹੋਏ ਨੇ। ਤੇ ਇੱਥੇ ਵੀ ਜਿਹੜੇ ਦਰਖਤ ਨੇ ਹਨਾ, ਇਹ ਦਰਖਤਾਂ ਨੇ ਵੀ ਪੱਤਿਆਂ ਨੇ ਰੰਗ ਬਦਲਿਆ ਹੋਇਆ, ਇਹ ਵੀ ਔਰੇਂਜ ਔਰੇਂਜ ਕਲਰ ਦੇ ਹੋਏ ਹੋਏ ਨੇ ਬਿਲਕੁਲ, ਜਿਵੇਂ ਆਹ ਵਾਲੇ ਗ੍ਰੀਨ ਨੇ ਹਨਾ, ਤੇ ਆਹ ਵਾਲੇ ਔਰੇਂਜ ਹੋਏ ਹੋਏ ਨੇ। ਤੇ ਆਹ ਜਿਹੜਾ ਪਾਣੀ ਡਿੱਗਦਾ ਸੀ, ਝਰਨਾ ਡਿੱਗਦਾ ਸੀ, ਇਹਦੇ ਆਪਾਂ ਬਿਲਕੁਲ ਨੇੜੇ ਆ ਗਏ ਤੇ ਬਹੁਤ ਸੋਹਣਾ ਲੱਗਦਾ ਇੱਥੋਂ ਨੇੜੋਂ ਜਦੋਂ ਆਪਾਂ ਇਹਨੂੰ ਦੇਖਦੇ ਹਾਂ। ਤੇ ਇਹਦੇ ਉੱਪਰ ਜਾਣ ਨੂੰ ਵੀ ਇੱਥੋਂ ਆਹ ਰਸਤਾ ਹੈਗਾ, ਪੌੜੀਆਂ ਹੈਗੀਆਂ ਨੇ, ਇੱਥੇ ਬੈਠ ਕੇ ਫੋਟੋਆਂ ਖਿਚਾ ਸਕਦੇ ਹੋ, ਵੀਡੀਓ ਬਣਾ ਸਕਦੇ ਹੋ ਇੱਥੇ। ਤੇ ਇੱਥੋਂ ਸਾਰਾ ਪਾਣੀ ਵਗਦਾ ਏ, ਤੇ ਇੱਥੋਂ ਸਾਰਾ ਪਾਣੀ ਫਿਰ ਥੱਲੇ ਨੂੰ ਜਾਂਦਾ, ਦੂਰ ਤੱਕ ਜਾਂਦਾ, ਜਿੱਥੋਂ ਆਪਾਂ ਗਾਰਡਨ ਦੇ ਵਿੱਚ ਐਂਟਰ ਹੋਏ ਸੀ ਉੱਥੇ ਤੱਕ ਜਾਂਦਾ। ਤੇ ਇੱਧਰੋਂ ਆਉਂਦਾ ਨਾਲ ਨਾਲ ਇਹਦੇ 'ਚ ਸਾਰਾ ਪਾਣੀ ਹੈ ਨਾ, ਤੇ ਉਹ ਉੱਥੋਂ ਆਉਂਦਾ ਵੱਡਾ ਝਰਨਾ, ਬਿਲਕੁਲ ਉੱਪਰ ਆਉਂਦਾ ਪਾਣੀ, ਥੱਲੇ ਜਾਂਦਾ ਇਹ। ਬਹੁਤ ਸੋਹਣਾ ਗਾਰਡਨ ਇਹ ਵੀ, ਜਿਵੇਂ ਪਹਿਲਾਂ ਆਪਾਂ ਬੋਟੈਨੀਕਲ ਗਾਰਡਨ ਦੇਖਿਆ ਤੇ ਇਹ Mughal garden ਵੀ ਉਸੇ ਤਰ੍ਹਾਂ ਬਹੁਤ ਸੋਹਣਾ, ਬਹੁਤ ਖੂਬਸੂਰਤ ਬਣਾਇਆ ਹੋਇਆ। ਤੇ ਜਿਹੜਾ ਇਹਦੇ 'ਚ ਆਹ ਪਾਣੀ ਡਿੱਗਦਾ ਝਰਨਿਆਂ 'ਚੋਂ, ਇਹ ਬਹੁਤ ਸੋਹਣਾ ਲੱਗਦਾ। ਇਹ ਜਿਹੜਾ ਸ਼੍ਰੀਨਗਰ ਸ਼ਹਿਰ ਹੈ ਬਿਲਕੁਲ ਪਹਾੜਾਂ ਦੀ ਗੋਦ ਦੇ ਵਿੱਚ ਵਸਿਆ ਹੋਇਆ, ਆਲੇ ਦੁਆਲੇ ਪਹਾੜ ਨੇ ਤੇ ਵਿਚਾਲੇ ਇਹ ਸ਼ਹਿਰ ਵਸਿਆ ਹੋਇਆ। ਆਹ ਸਾਰਾ ਆਲਾ ਦੁਆਲਾ Mughal garden ਦਾ। ਤੇ ਆਪਾਂ ਉਹ ਬਿਲਕੁਲ ਟੌਪ ਤੇ ਆ ਗਏ ਜਿੱਥੋਂ ਇਹ ਤੁਹਾਨੂੰ ਪਾਣੀ ਦਿਖਾਇਆ ਸੀ ਆਪਾਂ, ਜਿੱਥੋਂ ਝਰਨਾ ਆਉਂਦਾ ਪਾਣੀ ਦਾ, ਤੇ ਇੱਥੋਂ ਆਉਂਦਾ। ਆਪਾਂ ਇਹਦੇ ਬਿਲਕੁਲ ਉੱਪਰ ਖੜੇ ਆ ਹੁਣ, ਤੇ ਇਹ ਸਾਰਾ ਪਾਣੀ ਇੱਥੋਂ ਚੱਲ ਕੇ ਜਿੱਥੇ ਆਪਾਂ ਐਂਟਰੀ ਕੀਤੀ ਸੀ Mughal garden ਦੇ ਹਨਾ ਸ਼ੁਰੂ ਦੇ ਵਿੱਚ, ਉੱਥੇ ਜਾਂਦਾ। ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ ਆ। ਦੇਖੋ ਇਹ ਸਾਰਾ ਰਸਤਾ ਬਣਿਆ ਹੋਇਆ ਸਿੱਧਾ ਸਿੱਧਾ, ਇੱਥੋਂ ਸਾਰਾ ਪਾਣੀ ਚੱਲ ਕੇ ਜਾਂਦਾ। ਇੱਥੋਂ ਬਹੁਤ ਸੋਹਣਾ ਵਿਊ ਆਉਂਦਾ, ਸਾਹਮਣੇ ਡਲ ਝੀਲ ਵੀ ਦਿਖਦੀ ਹੈ। ਆਹ ਸਾਰੀ ਡਲ ਝੀਲ ਹੈ ਜਿਹੜਾ ਤੁਹਾਨੂੰ ਪਾਣੀ ਦਿਖ ਰਿਹਾ ਨਾ, ਇਹ ਡਲ ਝੀਲ ਹੈ। ਬਾਕੀ ਆਹ ਸਾਰਾ Mughal garden ਆ।
ਤੇ ਆਪਾਂ Mughal garden ਦੇ ਬਿਲਕੁਲ ਉੱਪਰ ਆ ਗਏ, ਤੇ ਜਿੱਥੋਂ ਪਾਣੀ ਆ ਰਿਹਾ ਨਾ, ਤੇ ਇਸ ਤੋਂ ਉੱਪਰ ਇੱਕ ਹੋਰ ਝਰਨਾ, ਹੋਰ ਪਾਣੀ ਮਤਲਬ ਡਿੱਗਦਾ ਉੱਪਰੋਂ, ਤੇ ਉਹ ਰਸਤਾ ਜਾਂਦਾ ਸਾਹਮਣੇ, ਉਹ ਜਾਵਾਂਗੇ ਆਪਾਂ ਤੇ ਦੇਖਦੇ ਹਾਂ ਵੀ ਕਿੱਥੋਂ ਇਹ ਪਾਣੀ ਆਉਂਦਾ। ਸਾਰਾ ਇਹ ਪਾਣੀ ਥੱਲੇ ਨੂੰ ਜਾਂਦਾ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹਨਾ। ਆਹ ਰਸਤਾ ਇੱਥੇ ਬਣਿਆ ਹੋਇਆ ਤੇ ਆਹ ਰਸਤੇ ਰਾਹੀਂ ਇਹ ਪਾਣੀ ਜਾਂਦਾ ਤੇ ਇੱਥੋਂ ਸਾਰੀ ਡਲ ਲੇਕ ਦਿਖਦੀ ਹੈ। ਬਹੁਤ ਸੋਹਣਾ ਵਿਊ ਹੈ, ਚੱਲਦੇ ਹਾਂ ਆਪਾਂ ਸਾਰਾ ਦੇਖ ਕੇ ਆਉਂਦੇ ਹਾਂ। ਤੇ ਉਹ ਰਸਤਾ ਜਾਂਦਾ ਤੇ ਜਿਹੜਾ Mughal garden ਆ ਬਹੁਤ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ ਤੇ ਇੱਕੋ ਜਿਹੀ ਨੂੰ ਲੁੱਕ ਜਿਹੜੀ ਉਹ ਦਿੱਤੀ ਹੋਈ ਹੈ, ਜਿਵੇਂ ਡਲ ਲੇਕ ਦਾ ਜਿਹੜਾ ਵਿਊ ਹੈ ਬਹੁਤ ਸੋਹਣਾ ਆਉਂਦਾ ਇੱਥੋਂ। ਤੇ ਆਹ ਵੀ ਤੁਸੀਂ ਦੇਖੋ, ਬਹੁਤ ਖੂਬਸੂਰਤ ਬਣਾਇਆ ਹੋਇਆ ਆਹ ਸਾਰਾ ਏਰੀਆ ਹਨਾ, ਫੋਟੋਗ੍ਰਾਫੀ ਵਾਸਤੇ ਬਹੁਤ ਸੋਹਣਾ। ਤੇ ਇੱਕ ਆਹ ਦਰਖਤਾਂ ਦੇ ਜਿਹੜੇ ਪੱਤੇ ਨੇ ਨਾ, ਸੰਗਤਰੀ ਸੰਗਤਰੀ ਹੋ ਗਏ, ਇਹਨਾਂ ਨੇ ਤਾਂ ਹੋਰ ਕਮਾਲ ਕਰਤੀ, ਇਹ ਹੋਰ ਵੀ ਸੋਹਣੇ ਲੱਗਦੇ ਨੇ। ਤੇ ਆਹ ਰਸਤਾ ਜਾਂਦਾ ਸਾਹਮਣੇ ਵਾਲਾ ਹਨਾ, ਤੇ ਇੱਥੋਂ ਆਪਾਂ ਚੱਲਦੇ ਹਾਂ ਅੰਦਰ, ਉੱਪਰ ਜਾ ਕੇ ਦੇਖਦੇ ਹਾਂ ਵੀ ਪਿੱਛੋਂ ਪਾਣੀ ਇਹ ਕਿੱਥੋਂ ਆਉਂਦਾ, ਇਹ ਸਾਰਾ ਆਪਾਂ ਦੇਖ ਕੇ ਆਉਂਦੇ ਹਾਂ। ਤੇ ਹਲੇ ਵੀ ਪੁਰਾਤਨ, ਮਤਲਬ ਬਿਲਕੁਲ ਜਿਹੜੀ ਇਹਦੀ ਕੰਧ ਆ ਨਾ ਕਿਲ੍ਹੇ ਦੀ, ਬਿਲਕੁਲ ਪੁਰਾਤਨ ਹੈ। ਆਹ ਸਾਰੀ ਬਰੀਕ ਇੱਟਾਂ ਦੀ ਹੈ, ਜਿਹਨੂੰ ਆਪਾਂ ਸਰਹੰਦੀ ਇੱਟਾਂ ਕਹਿ ਦਿੰਦੇ ਹਾਂ, ਬਿਲਕੁਲ ਪੁਰਾਣੀ ਇੱਟਾਂ ਦਾ ਹੀ ਇਹ ਬਣਿਆ ਹੋਇਆ ਸਾਰਾ। ਜਿਹੜੀ ਆ ਕੰਧ ਦੇਖ ਰਹੇ ਹੋ ਤੁਸੀਂ, ਸਾਰੀ ਸਿਰੇ ਤੋਂ ਲੈ ਕੇ ਸਿਰੇ ਤੱਕ ਬਿਲਕੁਲ ਪੁਰਾਣੀ ਕੰਧ ਹੈ ਇਹ, ਮੁਗਲਾਂ ਸਮੇਂ ਦੀ ਹੋਇਆ, ਹਲੇ ਉਵੇਂ ਹੀ ਖੜ੍ਹੀ ਹੈ ਇਹ ਬਿਲਕੁਲ, ਜਿਵੇਂ ਬਣਾਇਆ ਸੀ ਇਹ ਗਾਰਡਨ ਉਸ ਤਰ੍ਹਾਂ ਹੀ ਅੱਜ ਵੀ ਜਿਹੜਾ ਇਹ ਮੌਜੂਦ ਹੈ। ਤੇ ਆਹ ਇੱਥੋਂ ਅੰਦਰ ਨੂੰ ਰਸਤਾ ਜਾਂਦਾ ਪੌੜੀਆਂ ਚੜ੍ਹ ਕੇ, ਤੇ ਇਹ ਜਿਹੜਾ ਰਸਤਾ ਬਣਾਇਆ ਹੋਇਆ ਨਾ, ਇਹ ਵੀ ਉਹੀ ਸਮੇਂ ਦਾ, ਜਦੋਂ ਇਹ ਸਾਰਾ Mughal garden ਬਣਿਆ, ਮੁਗਲਾਂ ਨੇ ਜਦੋਂ ਇਹ ਗਾਰਡਨ ਬਣਾਇਆ ਤੇ ਉਸੇ ਸਮੇਂ ਦਾ ਇਹ ਸਾਰਾ ਬਿਲਕੁਲ ਪੁਰਾਣਾ, ਜਿਵੇਂ ਪੁਰਾਣੇ ਗੇਟ ਹੁੰਦੇ ਨੇ ਹਨਾ, ਤੇ ਇੱਥੇ ਆ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਸਿਪਾਹੀ ਖੜ੍ਹਦੇ ਹੁੰਦੇ ਸੀ, ਉਸ ਤਰ੍ਹਾਂ ਸਾਰੀ ਇਹ ਬਣਾਈ ਹੋਈ ਹੈ। ਤੇ ਆਹ ਪੌੜੀਆਂ ਵੀ ਬਿਲਕੁਲ ਪੱਥਰਾਂ ਦੀਆਂ ਬਣਾਈਆਂ ਹੋਈਆਂ ਨੇ ਪੁਰਾਣੀਆਂ। ਤੇ ਸਕੂਲ ਵਾਲੇ ਕਾਫੀ ਬੱਚੇ ਵੀ ਇੱਥੇ ਆਏ ਹੋਏ ਨੇ, ਜਿਵੇਂ ਆ ਬੱਚੇ ਜਾ ਰਹੇ ਨੇ ਪਿੱਛੇ ਵੀ ਆਪਾਂ ਨੂੰ ਮਿਲੇ ਸੀ, ਇਹ ਟੂਰ ਆਏ ਹੋਏ ਨੇ ਸਕੂਲ ਦੇ ਵਿੱਚੋਂ। ਤੇ ਇੱਥੇ ਉੱਪਰ ਕਾਫੀ ਸਾਰੇ ਆਹ ਹੋਟਲ ਘਰ ਵੀ ਜਿਹੜੇ ਉਹ ਹੈਗੇ ਨੇ ਹਨਾ। ਆਹ ਦੇ ਉੱਪਰ ਆਹ ਹੋ ਸਕਦਾ ਹੋਟਲ ਹੋਣ, ਹੋਮ ਸਟੇਆਂ ਵਗੈਰਾ ਬਣੀਆਂ ਹੋਣ ਹਨਾ। ਤੇ ਇੱਥੇ ਬਹੁਤ ਸਾਰੇ ਘਰ ਨੇ ਬਣੇ ਹੋਏ, ਬਹੁਤ ਖੂਬਸੂਰਤ ਨਜ਼ਾਰਾ ਇਹ Mughal garden ਦਾ। ਤੁਰਦੇ ਤੁਰਦੇ ਆਪਾਂ ਸਿਰੇ ਤੇ ਪਹੁੰਚੇ ਗਏ Mughal garden ਦੇ ਐਨ ਬਿਲਕੁਲ ਲਾਸਟ ਪੁਆਇੰਟ ਤੇ, ਤੇ ਇੱਥੋਂ ਸਾਰਾ ਇਹ ਪਾਣੀ ਜਾਂਦਾ। ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਤੇ ਮੈਨੂੰ ਲੱਗਦਾ ਵੀ ਉਹ ਸਮਿਆਂ ਦੇ ਵਿੱਚ ਮਤਲਬ ਇਹ ਬਣਾਇਆ ਹੋਣਾ ਨਾ, ਜਿਹੜੇ ਮੁਗਲਾਂ ਨੇ, ਜਿਹੜੇ ਰਾਜਿਆਂ ਨੇ, ਉਹ ਇੱਥੇ ਬੈਠਦੇ ਹੋਣਗੇ। ਉੱਪਰ ਜਿਹੜਾ ਬੈਠਣ ਵਾਸਤੇ ਥਾਂ ਜਿਹੜੀ ਉਹ ਬਣੀ ਹੋਈ ਹੈ, ਆਪਾਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦੇ ਹਾਂ। ਉਹ ਦੇਖੋ ਉੱਪਰ ਜਿਵੇਂ ਬਰਾਂਡਾ ਹੁੰਦਾ ਨਾ, ਉਸ ਤਰ੍ਹਾਂ ਬਣਿਆ ਹੋਇਆ। ਤੇ ਸਾਰਾ ਇਹ ਪਾਣੀ ਇੱਥੋਂ ਆਉਂਦਾ ਤੇ ਇੱਥੋਂ ਚੱਲ ਕੇ ਸਾਰਾ ਇਹ ਪਾਣੀ ਥੱਲੇ ਨੂੰ ਜਾਂਦਾ। ਬਹੁਤ ਸੋਹਣਾ ਤੇ ਖੂਬਸੂਰਤ ਨਜ਼ਾਰਾ ਇੱਥੋਂ ਆਪਾਂ ਨੂੰ ਦੇਖਣ ਨੂੰ ਮਿਲੂ। ਆਹ ਸਾਰੇ ਫਫਾਰੇ ਜਿਹੜੇ ਉਹ ਚੱਲ ਰਹੇ ਨੇ, ਤੇ ਕੁਝ ਹੋਰ ਆਪਾਂ ਨੇੜੇ ਜਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਬਹੁਤ ਸਪੀਡ ਤੇ ਪਾਣੀ ਆ ਰਿਹਾ। ਆਹ ਸਾਰੀ ਥਾਂ ਉਰੇ ਬਣਾਈ ਹੋਈ ਹੈ।
ਤੇ ਇਹਦੇ ਉੱਪਰ ਜਾਣ ਨੂੰ ਵੀ ਰਸਤਾ ਹੈਗਾ, ਆਪਾਂ ਇਹਦੇ ਉੱਪਰ ਵੀ ਜਾ ਸਕਦੇ ਹਾਂ। ਇਹਦੇ ਉੱਪਰ ਵੀ ਆਪਾਂ ਜਾ ਕੇ ਦੇਖ ਕੇ ਆਉਂਦੇ ਹਾਂ, ਅੰਦਰੋਂ ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਤੇ ਬਿਲਕੁਲ ਪੁਰਾਣਾ ਇਹ ਸਾਰੀ ਇਹ ਜਿਹੜੀ ਇਮਾਰਤ ਦੇਖ ਰਹੇ ਹੋ, ਇਹ ਉਹੀ ਸਮਿਆਂ ਦੀ ਆ, ਬਿਲਕੁਲ ਪੁਰਾਣੀ ਜਿਵੇਂ ਬਣਾਈ ਸੀਗੀ ਮੁਗਲਾਂ ਨੇ। ਬੰਦ ਆ ਬਾਈ। ਤੇ ਆਹ ਇੱਥੋਂ ਗੇਟ ਸਾਹਮਣੇ ਬੰਦ ਹੈ, ਇਹ ਤੋਂ ਅੱਗੇ ਨਹੀਂ ਆਪਾਂ ਜਾ ਸਕਦੇ, ਉਰੇ ਤੱਕ ਆ, ਇੱਥੇ ਤੱਕ ਹੀ ਆਪਾਂ ਜਾ ਸਕਦੇ ਹਾਂ। ਇੱਥੇ ਗਾਰਡਨ ਦੇ ਵਿੱਚ ਬਾਈ ਹੁਣੀ ਕਾਵਾ ਵੇਚ ਰਹੇ ਨੇ, ਇਹ ਇਹਦੇ 'ਚ ਕੋਲੇ ਪਾ ਕੇ ਕਾਵਾ ਬਣਾਉਂਦੇ ਨੇ। ਤੇ ਕਿਆ ਕਿਆ ਹੋਤਾ ਹੈ ਬਾਈ ਕਾਵਾ ਮੇਂ?
इसमें ग्यारह किस्म की वैरायटी होती है।
ਅੱਛਾ,
छोटी इलायची होती है, अदरक होती है, मुलेठी होती है, ग्रीन टी होती है, सौंफ होता है और लौंग होता है।
ਹੂੰ, ਅੱਛਾ, ਹੂੰ, ਹਾਂਜੀ, ठीक है, लौंग होता है। आप चाय नहीं पीते, कावा ही पीते हो?
हाँ, सब। नहीं, विंटर्स में हम कावा पीते हैं।
ਕਾਵਾ ਪੀਤੇ ਹੋ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
हाँ।
ਤੇ ਬਾਈ ਹੁਣੀ ਕਹਿੰਦੇ ਅਸੀਂ ਕਾਵਾ ਹੀ ਪੀਂਦੇ ਆ, ਤੇ ਇਹਦੇ 'ਚ ਇਹ ਕਾਵਾ ਬਣਾ ਕੇ ਬਣਾਉਂਦੇ ਆ, ਤਿਆਰ ਕਰਦੇ ਆ ਕੋਲਿਆਂ ਦੇ ਨਾਲ। ਤੇ ਆਪਾਂ ਹੁਣ ਕਾਵਾ ਪੀਣ ਲੱਗੇ ਆ। ਆ ਬਾਈ ਹੁਣੀ ਦੇ ਰਹੇ ਨੇ ਆਪਾਂ ਨੂੰ ਇਹਦੇ 'ਚੋਂ ਪਾ ਕੇ, ਇਹਦੇ 'ਚ ਇਹ ਬਣਾ ਕੇ ਰੱਖਦੇ ਨੇ ਕਾਵਾ। ਤੇ ਕਾਫੀ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾਉਂਦੇ ਨੇ ਇਹ ਕਾਵਾ ਦੇ ਵਿੱਚ, ਜਿਵੇਂ ਆਪਣੇ ਚਾਹ ਪੀਂਦੇ ਨੇ ਤਾਂ ਸਰਦੀਆਂ ਦੇ ਵਿੱਚ ਇਹ ਕਾਵਾ ਪੀਂਦੇ ਨੇ। ਆਹ ਸਾਰੀਆਂ ਜਿਹੜੀਆਂ ਇੱਥੇ ਡਰੈਸਾਂ ਰੱਖੀਆਂ ਹੋਈਆਂ ਨੇ, ਇਹ ਸਾਰਾ ਕਸ਼ਮੀਰੀ ਪਹਿਰਾਵਾ। ਤੇ ਜੇ ਕਿਸੇ ਨੇ ਫੋਟੋ ਸ਼ੂਟ ਕਰਵਾਉਣਾ ਉਹ ਇੱਥੇ ਫੋਟੋ ਸ਼ੂਟ ਕਰਵਾ ਸਕਦਾ ਇਹ ਡਰੈਸਾਂ ਪਾ ਕੇ। ਪਹਿਲੇ ਪਾਰਕ 'ਚ ਵੀ ਆਪਾਂ ਤੁਹਾਨੂੰ ਦਿਖਾਇਆ ਸੀ ਤੇ ਇਹ ਮੁਗਲ ਪਾਰਕ ਦੇ ਵਿੱਚ ਵੀ ਆ। ਬੱਚੇ ਮਿਲੇ ਨੇ ਆਪਾਂ ਨੂੰ, ਇਹ ਕਸ਼ਮੀਰ ਵਾਲੇ ਨੇ, ਤੇ ਇਹ ਕਹਿੰਦੇ ਅਸੀਂ ਪੰਜਾਬੀ ਗਾਣੇ ਵੀ ਸੁਣਦੇ ਆ ਤੇ ਸੁਣਦੇ ਵੀ Sidhu mossewala ਦੇ ਗਾਣੇ ਆ। ਕੌਣ ਕੌਣ ਸਾ ਗਾਣਾ ਸੁਣਾ ਹੈ? याद नहीं है? सुनते हैं। और कौन कौन से सुनते हो पंजाबी सिंगर? Sidhu mossewala. ਆਪ ਟ੍ਰਿਪ ਆਏ ਹੋ ਸਕੂਲ ਪਰ? ਹੈਂ, ਸਕੂਲ ਦਾ ਇਹ ਟੂਰ ਦੇ ਵਿੱਚ ਆਏ ਨੇ, ਟ੍ਰਿਪ ਆਏ ਨੇ ਸਕੂਲ ਵੱਲੋਂ, ਤੇ ਕਹਿੰਦੇ ਅਸੀਂ ਗਾਣੇ ਸੁਣਦੇ ਹਾਂ। ਬਾਕੀ ਇੱਥੋਂ ਵਿਊ ਤੁਸੀਂ ਦੇਖ ਸਕਦੇ ਹੋ ਸਾਰਾ, ਬਹੁਤ ਸੋਹਣਾ ਵਿਊ ਆਉਂਦਾ ਉਰੋਂ ਡੱਲ ਝੀਲ ਦਾ। Mughal garden ਤੋਂ ਖੜ੍ਹ ਕੇ ਸਾਰਾ ਵਿਊ ਬਹੁਤ ਸੋਹਣਾ ਦਿਖਦਾ। ਆਪਾਂ ਹੁਣ ਦੇਖ ਕੇ ਆਏ ਹਾਂ Mughal garden, ਪੂਰਾ ਇੱਕ ਘੰਟਾ ਆਪਾਂ Mughal garden ਦੇ ਵਿੱਚ ਲਾਤਾ। ਦੋ ਵਜੇ ਆਪਾਂ ਐਂਟਰ ਹੋਏ ਸੀ ਤੇ ਤਿੰਨ ਵਜੇ ਆਪਾਂ ਐਗਜ਼ਿਟ ਹੋ ਰਹੇ ਹਾਂ Mughal garden ਦੇ ਵਿੱਚੋਂ। ਤੇ ਇਸ ਤੋਂ ਬਾਅਦ ਚੋਂ ਇੱਕ ਇੱਥੇ ਦਰਗਾਹ, ਉਹ ਦਰਗਾਹ ਦੇਖਣ ਜਾਵਾਂਗੇ ਤੇ ਬਾਹਰ ਚੱਲਦੇ ਹਾਂ, ਆਪਣੇ ਗਰੁੱਪ ਵਾਲੇ ਸਾਰੇ ਬਾਹਰ ਨੇ ਤੇ ਉਹਨਾਂ ਨਾਲ ਡਿਸਕਸ ਕਰਦੇ ਹਾਂ। ਤੇ ਇੱਥੇ ਇੱਕ ਦਰਗਾਹ ਉਹ ਦੇਖਾਂਗੇ, ਉਹ ਆਪਾਂ ਵੀਡੀਓ ਦੇ ਥਰੂ ਤੁਹਾਨੂੰ ਦਿਖਾਵਾਂਗੇ। ਸੋ ਬਹੁਤ ਸੋਹਣਾ ਸੀ ਇਹ ਸਾਰਾ Mughal garden ਜਿਹੜਾ ਆਪਾਂ ਦੇਖਿਆ, ਬਹੁਤ ਸੋਹਣਾ ਬਣਿਆ ਹੋਇਆ। ਜੇ ਤੁਸੀਂ ਵੀ ਕਸ਼ਮੀਰ ਆਉਂਦੇ ਹੋ ਤਾਂ ਆਪਣੇ ਜੰਮ ਆਪਣੇ ਸ਼੍ਰੀਨਗਰ ਚ ਆਉਂਦੇ ਹੋ, ਜ਼ਰੂਰ ਆਇਓ Mughal garden ਦੇ ਵਿੱਚ, ਬਹੁਤ ਸੋਹਣੇ ਸੋਹਣੇ ਵਿਊ ਦੇਖਣ ਨੂੰ ਮਿਲਦੇ ਨੇ। ਤੇ ਇੱਥੋਂ ਪਿੱਛੋਂ ਡਲ ਲੇਕ ਦਾ ਆਹ ਦੇਖੋ, ਸਾਰਾ ਡਲ ਲੇਕ ਦਾ ਨਜ਼ਾਰਾ, ਬਹੁਤ ਸੋਹਣਾ ਨਜ਼ਾਰਾ ਦੇਖਣ ਨੂੰ ਮਿਲਦਾ। ਆਹ ਸਾਰੀ ਡਲ ਝੀਲ ਹੈ ਜਿਹੜੀ ਪਿੱਛੇ ਤੁਸੀਂ ਦੇਖ ਰਹੇ ਹੋ, ਬਹੁਤ ਖੂਬਸੂਰਤ ਨਜ਼ਾਰੇ ਦੇਖਣ ਨੂੰ ਮਿਲਦੇ ਨੇ। ਤੇ ਇਹਦੇ ਉੱਪਰ ਲਿਖਿਆ ਹੋਇਆ ਦਾ ਰਾਇਲ ਰਾਈਡ, ਰਾਇਲ ਰਾਈਡ ਆ ਇਹ। ਕਰਦੇ ਹਾਂ ਜੀ, ਕਰਦੇ ਹਾਂ ਫੋਟੋ।
ਲਓ ਜੀ, ਹੋ ਗਈ ਫੋਟੋ, ਨਾਲ ਦੀ ਨਾਲ ਫੋਟੋ, ਨਾਲ ਦੀ ਨਾਲ ਹੀ ਵੀਡੀਓ ਬਣ ਗਈ ਜੀ। ਇਹ ਹੈ ਰਾਇਲ ਰਾਈਡ। ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਡਲ ਲੇਕ ਦੇ ਕੰਢੇ ਤੇ ਹੀ ਖੜਾ ਆ। ਇੱਥੇ ਟੂਰਿਜ਼ਮ ਡਿਪਾਰਟਮੈਂਟ ਵੱਲੋਂ ਲਾਇਆ ਹੋਇਆ, ਸ਼੍ਰੀਨਗਰ ਦਾ ਜਿਹੜਾ ਡਿਪਾਰਟਮੈਂਟ ਹੈ। ਇੱਥੇ ਦੱਸਿਆ ਹੋਇਆ ਪੰਜ ਪੁਆਇੰਟ ਦਸ kilometre long dedicated two way cycle track. ਇੱਥੇ ਸਾਈਕਲ ਟਰੈਕ ਬਣਿਆ ਹੋਇਆ ਟੂ ਵੇ, ਇਹਦੇ ਨਾਲ ਨਾਲ ਇਹ ਡਲ ਲੇਕ ਦੇ ਨਾਲ ਨਾਲ ਆ ਸਾਰਾ। ਤੇ ਅੱਗੇ ਚੱਲਦੇ ਹਾਂ ਆਪਾਂ। ਅੱਗੇ ਇੱਥੇ ਫੋਟੋਆਂ ਕਾਫੀ ਜਾਣੇ ਫੋਟੋਆਂ ਕਰਾਉਂਦੇ ਨੇ ਤੇ ਇਹ ਦੇਖਦੇ ਹਾਂ ਵੀ ਇੱਥੇ ਕੀ ਲਿਖਿਆ ਹੋਇਆ। ਇਹ ਲਿਖਿਆ ਹੋਇਆ ਡਲ ਲੇਕ, ਡਲ ਲੇਕ ਲਿਖਿਆ ਹੋਇਆ ਭਾਈ ਇੱਥੇ। ਇੱਥੇ ਫੋਟੋ ਤੁਸੀਂ ਕਰਵਾ ਸਕਦੇ ਹੋ। ਤੇ ਇੱਥੇ ਲਿਖਿਆ ਹੋਇਆ ਡਲ ਲੇਕ। ਆਪਾਂ ਡਲ ਲੇਕ ਦੇ ਬਿਲਕੁਲ ਸਾਹਮਣੇ ਖੜੇ ਹਾਂ, ਬਿਲਕੁਲ ਕੰਢੇ ਤੇ। ਤੇ ਫੋਟੋਗ੍ਰਾਫੀ ਵਾਸਤੇ ਆ, ਇੱਥੇ ਫੋਟੋਆਂ ਤੁਸੀਂ ਕਰਵਾ ਸਕਦੇ ਹੋ। ਅਸੀਂ ਵੀ ਫੋਟੋਆਂ ਜਿਹੜੀਆਂ ਕਰਵਾਈਆਂ ਨੇ। ਡਲ ਲੇਕ ਲਿਖਿਆ ਹੋਇਆ ਤੇ ਪਿੱਛੇ ਨਾਲ ਹੀ ਡਲ ਲੇਕ ਹੈ। ਬਹੁਤ ਸੋਹਣਾ ਵਿਊ ਬਣਦਾ, ਬਹੁਤ ਵੱਡੀ ਲੇਕ ਹੈ ਇਹ, ਬਹੁਤ ਜ਼ਿਆਦਾ ਏਰੀਆ ਹੈ ਇਹ ਲੇਕ ਦਾ। ਆਹ ਰੋਡ ਦੇ ਨਾਲ ਨਾਲ ਜਿਹੜੇ ਇਧਰੋਂ ਆਪਾਂ ਆਏ ਆ ਹਨਾ, ਇਹ ਸਾਰੀ ਡਲ ਲੇਕ ਹੈ ਇਹ ਰੋਡ ਦੇ ਨਾਲ ਨਾਲ। ਤੇ ਐਵੇਂ ਦੀ ਫੋਟੋਗ੍ਰਾਫੀ ਵਾਸਤੇ ਬਹੁਤ ਸਾਰੇ ਵਿਊ ਪੁਆਇੰਟ ਇੱਥੇ ਬਣੇ ਹੋਏ ਨੇ, ਕਿਉਂਕਿ ਟੂਰਿਸਟ ਇੱਥੇ ਬਹੁਤ ਜ਼ਿਆਦਾ ਆਉਂਦਾ ਸ਼੍ਰੀਨਗਰ ਦੇ ਵਿੱਚ। ਤੇ Mughal garden ਤੋਂ ਬਾਅਦ ਚੋਂ ਹੁਣ ਆਪਾਂ ਜਾ ਰਹੇ ਹਾਂ Dargah Hazratbal. ਤੇ ਇਹ ਵੀ ਡਲ ਲੇਕ ਦੇ ਨਾਲ ਨਾਲ ਸਾਰਾ ਰਸਤਾ ਜਾਂਦਾ ਤੇ ਇੱਧਰ ਨਾਲ ਨਾਲ ਡਲ ਲੇਕ ਹੈ ਸਾਰੀ। ਬਹੁਤ ਲੰਬੀ ਲੇਕ ਹੈ ਇਹ, ਸਾਰੀ ਰੋਡ ਦੇ ਨਾਲ ਨਾਲ ਆ ਇਹ। ਜਦ ਆਪਾਂ ਇੱਥੇ ਐਂਟਰ ਹੋਏ ਹਾਂ, ਇਹ ਪਾਰਕ ਦੇ ਨਾਲ ਨਾਲ ਇਹ ਸਾਰੀ ਇਹ ਡਲ ਲੇਕ ਚੱਲ ਰਹੀ ਹੈ। ਬਾਕੀ ਆ ਰੋਡ ਦੇ ਨਾਲ ਨਾਲ Dargah Hazratbal ਹੁਣ ਆਪਾਂ ਜਾ ਕੇ ਦੇਖਦੇ ਹਾਂ। ਬਾਕੀ ਜੇ ਘਰ ਹੈ ਬਾਈ ਇਧਰ ਸਾਥ ਸਾਥ ਹੈ ਬਾਈ, ਜੇ ਘਰ ਹੈ ਸਭ ਆ ਇੱਧਰ ਤੁਸੀਂ ਦੇਖ ਰਹੇ ਹੋ ਨਾ ਜਿਹੜੇ ਸਾਰੇ ਘਰ ਨੇ, ਬਹੁਤ ਸੋਹਣੇ ਸੋਹਣੇ ਬਣਾਏ ਹੋਏ ਨੇ ਇਹ। ਦੇਖੋ ਇੱਧਰ ਐਵੇਂ ਦੀ ਘਰ ਬਣਾਉਂਦੇ ਨੇ ਇਹ।
वहाँ पे सेपरेट घर सबके, अलग अलग घर हर किसी का, फैमिली एक फैमिली का एक घर, फ्लैट के हिसाब से नहीं होता।
ਅੱਛਾ, ਹੂੰ ਹੂੰ ਆ ਉੱਪਰ ਬੋਰਡ ਵੀ ਜਿਹੜਾ ਲੱਗਿਆ ਹੋਇਆ ਆ ਗਿਆ Hazratbal. ਤੇ Hazratbal ਨੂੰ ਲੈਫਟ ਨੂੰ ਜਿਹੜਾ ਰਸਤਾ ਮੁੜਦਾ, Hazratbal ਦਰਗਾਹ ਦੇ ਵਿੱਚ ਆਪਾਂ ਹੁਣ ਜਾਣਾ ਹੈ। ਇਹ ਬਿਲਕੁਲ ਨੇੜੇ ਹੀ ਹੈ, ਜਿਹੜੇ ਆਪਾਂ ਪਾਰਕ ਦੇਖ ਕੇ ਆਏ ਆ, ਗਾਰਡਨ ਦੇਖ ਕੇ ਆਏ ਆ, ਉਹਨਾਂ ਦੇ ਬਿਲਕੁਲ ਨੇੜੇ ਆ ਇਹ। ਆਪਾਂ ਨੇੜੇ ਪਹੁੰਚ ਗਏ Dargah Hazratbal ਦੇ। ਆ ਇੱਧਰ ਸਾਰੀ ਨਾਲ ਨਾਲ Dargah Hazratbal. ਤੇ ਇੱਥੇ ਵੀ ਕਾਫੀ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਕਾਫੀ ਸਾਰਾ ਸਮਾਨ ਜਿਹੜਾ ਉਹ ਵਿਕ ਰਿਹਾ, ਜਿਵੇਂ ਇੱਤਰ ਹੋ ਗਏ ਹਨਾ, ਤੇ ਕੁਛ ਕਸ਼ਮੀਰੀ ਟੋਪੀਆਂ ਹੋ ਗਈਆਂ, ਐਵੇਂ ਦਾ ਸਾਰਾ ਸਮਾਨ। ਤੇ ਕਾਫੀ ਵੱਡੀ ਦਰਗਾਹ ਇਹ ਵੀ। ਬਾਕੀ ਦੇਖਦੇ ਹਾਂ ਅੰਦਰੋਂ ਜਾ ਕੇ। ਬਹੁਤ ਫੇਮਸ ਹੈ ਇਹ, ਬਹੁਤ ਸਾਰੇ ਜਾਣੇ ਇੱਥੇ ਆਉਂਦੇ ਨੇ। ਤੇ ਆਹ ਸਾਈਡ ਬਹੁਤ ਸਾਰਾ ਮਤਲਬ ਰਸ਼ ਹੈ ਹਨਾ, ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ।
ਤੇ ਇੱਧਰ ਬਾਜ਼ਾਰ ਜਿਹੜੀ ਇਹ ਮਾਰਕੀਟ ਹੈ ਬਿਲਕੁਲ ਪੁਰਾਣੀ ਹੈ। ਸਾਹਮਣੇ ਜਿਹੜੀ ਦੁਕਾਨ ਦੇਖ ਰਹੇ ਹੋ ਤੁਸੀਂ, ਦੇਖੋ ਇਸ ਤਰ੍ਹਾਂ ਹੀ ਘਰ ਬਣਾਉਂਦੇ ਨੇ, ਇਸ ਤਰ੍ਹਾਂ ਹੀ ਇੱਥੇ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਨੇ।
ਇੱਕ ਮਿੰਟ ਕਰਨਾ ਸਬਰ।
ਆਹ ਹੈਗੀ ਦਰਗਾਹ ਤੇ ਇੱਥੋਂ ਦਰਗਾਹ ਦੇ ਅੰਦਰ ਜਾਣ ਨੂੰ ਜਿਹੜਾ ਰਸਤਾ ਬਣਿਆ ਹੋਇਆ ਤੇ ਇੱਥੇ ਬਹੁਤ ਸਾਰੇ ਕਬੂਤਰ ਨੇ ਦਰਗਾਹ ਦੇ ਅੱਗੇ। ਆਹ ਤੁਸੀਂ ਦੇਖੋ, ਬਹੁਤ ਸਾਰੇ ਕਬੂਤਰ ਹੀ ਕਬੂਤਰ ਨੇ ਦਰਗਾਹ ਦੇ ਅੱਗੇ। ਤੇ ਇਹਦੇ ਅੰਦਰ ਤਾਂ ਸ਼ਾਇਦ ਵੀਡੀਓ ਆਪਾਂ ਬਣਾ ਨਹੀਂ ਸਕਦੇ ਹਨਾ, ਤੇ ਬਾਹਰੋਂ ਬਾਹਰੋਂ ਹੀ ਮਤਲਬ ਬਣਾ ਸਕਦੇ ਹਾਂ। ਬਹੁਤ ਵੱਡੀ ਦਰਗਾਹ ਇਹ, ਤੇ ਅੰਦਰ ਜਾ ਕੇ ਆਪਾਂ ਦੇਖ ਕੇ ਵੀ ਆਉਂਦੇ ਹਾਂ। ਤੇ ਇਧਰ ਨਾਲ ਇਹ ਮਾਰਕੀਟ ਹੈ। ਆਹ ਮਾਰਕੀਟ ਜਿਹੜੀ ਮੈਂ ਤੁਹਾਨੂੰ ਬੱਸ ਦੇ ਵਿੱਚੋਂ ਦਿਖਾ ਰਿਹਾ ਸੀ ਨਾ, ਬਿਲਕੁਲ ਪੁਰਾਣੀ ਮਾਰਕੀਟ ਬਣੀ ਹੋਈ ਹੈ ਇਹ। ਇਸ ਤਰ੍ਹਾਂ ਹੀ ਇਹ ਆਪਦੇ ਘਰ ਬਣਾਉਂਦੇ ਨੇ ਤੇ ਇਸ ਤਰ੍ਹਾਂ ਹੀ ਦੁਕਾਨਾਂ ਬਣਾਉਂਦੇ ਨੇ, ਜਿਵੇਂ ਆਪਾਂ ਬਾਹਰ ਘਰ ਦੇਖਦੇ ਹੁੰਦੇ ਹਾਂ ਕੈਨੇਡਾ ਅਮਰੀਕਾ ਦੇ ਵਿੱਚ ਟੇਢੀਆਂ ਛੱਤਾਂ ਵਾਲੇ। ਆਹ ਇੱਥੋਂ ਮੇਨ ਐਂਟਰੀ ਹੈ ਦਰਗਾਹ ਵਾਸਤੇ। ਆਹ ਸਾਰਾ ਦਰਗਾਹ ਦਾ ਇਤਿਹਾਸ ਆ, ਇਹ ਬੋਰਡ ਦੇ ਉੱਪਰ ਲਿਖਿਆ ਹੋਇਆ ਨਾ, ਸਾਰੀ ਹਿਸਟਰੀ ਲਿਖੀ ਹੋਈ ਹੈ। ਬਾਕੀ ਆਪਾਂ ਅੰਦਰ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਆਪਾਂ ਇੰਨਾ ਕੁ ਦਿਖਾ ਸਕਦੇ ਹਾਂ। ਬੋਰਡ ਤੁਹਾਨੂੰ ਦਿਖਾਤਾ ਹਿਸਟਰੀ ਵਾਲਾ, ਤੇ ਅੰਦਰ ਵੀਡੀਓਗ੍ਰਾਫੀ ਅਲਾਉਡ ਨਹੀਂ। ਵੈਸੇ ਆਪਾਂ ਅੰਦਰ ਜਾ ਕੇ ਆਏ ਹਾਂ ਤੇ ਇਹ ਐਂਟਰੀ ਦੇ ਉੱਪਰ ਇਹ ਸਾਰਾ ਬੋਰਡ ਜਿਹੜਾ ਉਹ ਲੱਗਿਆ ਹੋਇਆ। ਬਾਕੀ ਦਰਗਾਹ ਦਾ ਬਾਹਰਲਾ ਵਾਲਾ ਪਾਸਾ, ਇੱਥੇ ਕਬੂਤਰ ਬਹੁਤ ਸਾਰੇ ਬੈਠੇ ਹੁੰਦੇ ਨੇ। ਜਿੰਨੇ ਵੀ ਲੋਕਲ ਆਉਂਦੇ ਨੇ ਇੱਥੇ, ਉਹ ਸਾਰਾ ਇਹ ਦਾਣਾ ਪਾਉਂਦੇ ਨੇ ਕਬੂਤਰਾਂ ਨੂੰ, ਤਾਂ ਇੱਥੇ ਬਹੁਤ ਕਬੂਤਰ ਆਉਂਦੇ ਨੇ। ਤੇ ਇਹ ਦਰਗਾਹ ਦੇ ਵਿੱਚ ਇੱਥੋਂ ਦੇ ਲੋਕਲ ਨੇ ਜਿਹੜੇ ਆਉਂਦੇ ਨੇ ਮੱਥਾ ਟੇਕਣ ਵਾਸਤੇ। ਸੋ ਇਸ ਵੀਡੀਓ ਨੂੰ ਆਪਾਂ ਅੱਜ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।